ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala T V, ਮੈਂ ਹਾਂ ਜੱਸੀ ਕੌਰ। ਬੀਤੇ ਸੋਲਾਂ ਸਾਲਾਂ ਤੋਂ ਮਾਊਂਟ ਈਡਨ ਦੇ ਵਿੱਚ ਡੇਅਰੀ ਚਲਾ ਰਿਹਾ ਇੱਕ ਬਜ਼ੁਰਗ ਜੋੜਾ ਆਖਿਰਕਾਰ ਕਿਉਂ ਆਪਣੀ ਡੇਅਰੀ ਨੂੰ ਬੰਦ ਕਰਨ ਦੇ ਲਈ ਮਜਬੂਰ ਹੋਇਆ? ਇਕਾਹਠ ਸਾਲਾ ਚਾਰਲੀ ਸੰਗ ਜਿਨ ਜੰਗ ਤੇ ਉਸ ਦੀ ਸੱਠ ਸਾਲਾ ਪਤਨੀ ਅ, ਤਕਰੀਬਨ ਬਾਈ ਸਾਲ ਪਹਿਲਾਂ ਅ, ਸਾਊਥ ਕੋਰੀਆ ਤੋਂ New Zealand ਮੂਵ ਹੋਏ, ਕਿਉਂਕਿ ਇਹ ਬਹੁਤ ਹੀ ਸੁਰੱਖਿਅਤ ਤੇ ਸ਼ਾਂਤਮਈ ਦੇਸ਼ ਸੀ। ਤੇ ਪਿਛਲੇ ਸੋਲਾਂ ਸਾਲਾਂ ਤੋਂ ਉਹ ਮਾਊਂਟ ਈਡਨ ਦੇ ਵਿਊ ਰੋਡ ਦੇ ਉੱਤੇ ਇੱਕ ਡੇਅਰੀ ਚਲਾ ਰਹੇ ਸਨ, ਪਰ ਬੀਤੇ ਕੁਝ ਸਾਲਾਂ ਤੋਂ ਲਗਾਤਾਰ ਹੋ ਰਹੀਆਂ ਰੈਮ ਰੇਡ, ਲੁੱਟਾਂ, ਚੋਰੀਆਂ ਦੀਆਂ ਘਟਨਾਵਾਂ ਤੇ ਬਹੁਤ ਸਾਰੇ ਜਾਨਲੇਵਾ ਹਮਲਿਆਂ ਤੋਂ ਬਾਅਦ ਹੁਣ ਉਹਨਾਂ ਨੇ ਫੈਸਲਾ ਲਿਆ ਹੈ ਕਿ ਉਹ ਇਸ ਡੇਅਰੀ ਨੂੰ ਬੰਦ ਕਰਨ ਜਾ ਰਹੇ ਨੇ। ਜੰਗ ਦੇ ਮੁਤਾਬਿਕ ਬੀਤੇ ਦੋ ਸਾਲਾਂ ਦੇ ਵਿੱਚ ਇਹਨਾਂ ਘਟਨਾਵਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ। ਛੋਟੀਆਂ-ਮੋਟੀਆਂ ਘਟਨਾਵਾਂ ਹਰ ਦੂਜੇ ਦਿਨ ਡੇਅਰੀ ਤੇ ਹੁੰਦੀਆਂ ਨੇ, ਜਦੋਂ ਕੋਈ ਵੀ ਅਣਜਾਣ ਵਿਅਕਤੀ ਆ ਕੇ ਇੱਥੋਂ ਕੁਛ ਨਾ ਕੁਛ ਚੋਰੀ ਕਰਕੇ ਲੈ ਜਾਂਦੇ ਨੇ। ਬੀਤੇ ਸਾਲ ਨਵੰਬਰ ਦੇ ਵਿੱਚ ਇਸੇ ਡੇਅਰੀ ਦੇ ਉੱਤੇ ਉਸ ਦੀ ਪਤਨੀ ਦੇ ਉੱਤੇ ਜਾਨਲੇਵਾ ਹਮਲਾ ਹੋਇਆ। ਅ, ਹਥਿਆਰਾਂ ਦੇ ਨਾਲ ਲੈਸ ਲੁਟੇਰੇ ਇੱਥੇ ਆਏ ਤੇ ਇਹਨਾਂ ਦੇ ਵੱਲੋਂ ਹਥੌੜੇ ਦੇ ਨਾਲ ਉਸ ਦੀ ਪਤਨੀ ਦੇ ਉੱਤੇ ਵਾਰ ਕੀਤਾ ਗਿਆ, ਜਿਸ ਨੂੰ ਮਾਮੂਲੀ ਸੱਟਾਂ ਲੱਗੀਆਂ ਸਨ। ਉਹਨਾਂ ਮੁਤਾਬਿਕ ਇਹ ਸਭ ਤੋਂ ਹੁਣ ਉਹ ਪਰੇਸ਼ਾਨ ਹੋ ਚੁੱਕੇ ਨੇ ਤੇ ਇਸ ਲਈ ਹੁਣ ਉਹ ਅਰਲੀ ਰਿਟਾਇਰਮੈਂਟ ਲੈ ਰਹੇ ਨੇ ਤੇ ਇਸ ਡੇਅਰੀ ਨੂੰ ਬੰਦ ਕਰਨ ਦਾ ਉਹਨਾਂ ਦੇ ਵੱਲੋਂ ਫੈਸਲਾ ਲਿਆ ਗਿਆ ਹੈ। ਇਹ ਵਾਕਈ ਇੱਕ ਦੁੱਖ ਵਾਲੀ ਘਟਨਾ ਤੇ ਕਾਫੀ ਜ਼ਿਆਦਾ ਸੋਚਣ ਨੂੰ ਮਜਬੂਰ ਕਰਦੀ ਹੈ ਕਿ ਭੋਲੇ ਭਾਲੇ ਲੋਕ ਜੋ ਮਿਹਨਤ ਕਰਕੇ, ਕੰਮ ਕਰਕੇ ਆਪਣੀ ਕਮਾਈ ਕਰਨਾ ਚਾਹੁੰਦੇ ਨੇ, ਉਹ ਵੀ ਆਪਣੇ ਕੰਮ ਬੰਦ ਕਰਨ ਦੇ ਲਈ ਮਜਬੂਰ ਹੋ ਰਹੇ ਨੇ।